ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
America ਵਿੱਚ ਲੱਖਾਂ ਹਿੰਦੂ ਰਹਿੰਦੇ ਨੇ, ਪਰ ਉਹਨਾਂ ਲਈ ਕੋਈ ਵੱਖਰਾ ਸ਼ਮਸ਼ਾਨ ਘਾਟ ਨਹੀਂ ਹੈ। ਇਸ ਲਈ ਉਹਨਾਂ ਨੂੰ ਆਪਣੇ ਰਿਸ਼ਤੇਦਾਰਾਂ ਦੇ ਅੰਤਿਮ ਸੰਸਕਾਰ ਕਿਸੇ ਹੋਰ ਧਰਮ ਦੇ ਸ਼ਮਸ਼ਾਨ ਘਾਟ ਵਿੱਚ ਕਰਨੇ ਪੈਂਦੇ ਨੇ। ਇਸ ਤੋਂ ਇਲਾਵਾ ਅਮਰੀਕਾ ਵਿੱਚ ਅੰਤਿਮ ਸੰਸਕਾਰ ਲਈ ਲੰਬਾ ਇੰਤਜ਼ਾਰ ਵੀ ਕਰਨਾ ਪੈਂਦਾ ਹੈ ਤੇ ਇਹ ਮਹਿੰਗੇ ਵੀ ਹੁੰਦੇ ਨੇ। ਇਹਨਾਂ ਸਮੱਸਿਆਵਾਂ ਦੇ ਮੱਦੇਨਜ਼ਰ ਹਿੰਦੂ ਭਾਈਚਾਰੇ ਨੇ ਸ਼ਿਕਾਗੋ ਵਿੱਚ ਇੱਕ ਸ਼ਮਸ਼ਾਨ ਘਾਟ ਬਣਾਉਣ ਦਾ ਫੈਸਲਾ ਕੀਤਾ ਹੈ। ਜਾਣਕਾਰੀ ਅਨੁਸਾਰ ਸ਼ਿਕਾਗੋ ਵਿੱਚ ਤਕਰੀਬਨ ਪੰਜ ਏਕੜ ਵਿੱਚ ਹਿੰਦੂਆਂ ਲਈ ਸ਼ਮਸ਼ਾਨ ਘਾਟ ਬਣਾਇਆ ਜਾਵੇਗਾ। ਇਸ ਸ਼ਮਸ਼ਾਨ ਘਾਟ ਨੂੰ ਬਣਾਉਣ ਦੀ ਲਾਗਤ ਪੰਜ ਮਿਲੀਅਨ ਡਾਲਰ ਹੋਣ ਦਾ ਅਨੁਮਾਨ ਦੱਸਿਆ ਜਾ ਰਿਹਾ ਹੈ। ਇਸ ਸ਼ਮਸ਼ਾਨ ਘਾਟ ਦਾ ਸਾਰਾ ਖਰਚਾ ਹਿੰਦੂ ਭਾਈਚਾਰੇ ਵੱਲੋਂ ਚੁੱਕਿਆ ਜਾਵੇਗਾ। ਦੱਸ ਦਈਏ, ਇਸ ਸਮੇਂ ਅਮਰੀਕਾ ਵਿੱਚ ਪੱਚੀ ਲੱਖ ਤੋਂ ਵੱਧ ਹਿੰਦੂ ਰਹਿੰਦੇ ਨੇ। ਇਸ ਸ਼ਮਸ਼ਾਨ ਘਾਟ ਦੇ ਨਿਰਮਾਣ ਪ੍ਰੋਜੈਕਟ ਲਈ ਇੱਕ ਟਰਸਟ ਵੀ ਬਣਾਇਆ ਗਿਆ ਹੈ। ਗਰਮੀਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਮੌਸਮ ਵਿੱਚ ਠੰਡੀਆਂ ਚੀਜ਼ਾਂ ਖਾਣਾ ਤੇ ਠੰਡਾ ਪਾਣੀ ਪੀਣਾ ਸਾਰਿਆਂ ਨੂੰ ਚੰਗਾ ਲੱਗਦਾ ਹੈ। ਹਾਲਾਂਕਿ ਅੱਜ ਕੱਲ੍ਹ ਹਰ ਘਰ ਵਿੱਚ ਫਰਿੱਜ ਮਿਲ ਜਾਂਦਾ ਹੈ, ਜੋ ਠੰਡੇ ਪਾਣੀ ਲਈ ਇੱਕ ਬਹੁਤ ਵਧੀਆ ਵਿਕਲਪ ਹੁੰਦਾ ਹੈ। ਪਰ ਫਿਰ ਵੀ ਕਈ ਲੋਕ ਘਰ ਵਿੱਚ ਮਿੱਟੀ ਦਾ ਘੜਾ ਜਾਂ ਮਟਕਾ ਰੱਖਦੇ ਨੇ। ਘੜੇ ਦਾ ਪਾਣੀ ਤੇ ਫਰਿੱਜ ਦੇ ਪਾਣੀ ਵਿੱਚ ਸਿਹਤ ਨਾਲ ਸੰਬੰਧਿਤ ਕਾਫੀ ਫਰਕ ਹੁੰਦਾ ਹੈ। ਮਿੱਟੀ ਦੇ ਮਟਕੇ ਜਾਂ ਫਿਰ ਘੜੇ ਦਾ ਪਾਣੀ ਕੁਦਰਤੀ ਤਰੀਕੇ ਨਾਲ ਠੰਡਾ ਹੁੰਦਾ ਹੈ। ਇਸ ਵਿੱਚ ਕੁਝ ਖਣਿਜ ਪਦਾਰਥ ਵੀ ਹੁੰਦੇ ਨੇ ਜੋ ਸਰੀਰ ਲਈ ਲਾਭਦਾਇਕ ਨੇ। ਦੂਜੇ ਪਾਸੇ ਫਰਿੱਜ ਦਾ ਪਾਣੀ ਅੰਦਰੋਂ ਤਾਸੀਰ ਤੌਰ ਤੇ ਗਰਮ ਹੁੰਦਾ ਹੈ, ਜੋ ਸਰੀਰ ਵਿੱਚ ਗਰਮੀ ਪੈਦਾ ਕਰਦਾ ਹੈ। ਜੇਕਰ ਤੁਸੀਂ ਵੀ ਘਰ ਵਿੱਚ ਨਵਾਂ ਘੜਾ ਲੈ ਕੇ ਆ ਰਹੇ ਹੋ ਤਾਂ ਹੇਠ ਲਿਖੀਆਂ ਗੱਲਾਂ ਜਾਂ ਕਹਿ ਲਓ ਜੋ ਤੁਹਾਨੂੰ ਅਸੀਂ ਦੱਸਾਂਗੇ, ਉਸ ਦਾ ਤੁਹਾਡੀ ਸਿਹਤ ਤੇ ਕੋਈ ਬੁਰਾ ਅਸਰ ਨਹੀਂ ਪਵੇਗਾ। ਨਵਾਂ ਘੜਾ ਲਿਆਂਦੇ ਹੀ ਉਸ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਮਿੱਟੀ ਦੇ ਘੜੇ 'ਚ ਮਿੱਟੀ ਦੇ ਕਣ, ਧੂੜ ਜਾਂ ਫਾਰ ਫਫੂੰਦੀ ਹੋ ਸਕਦੀ ਹੈ। ਇਸ ਲਈ ਘੜੇ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਪਾਣੀ ਨਾਲ ਧੋਵੋ ਅਤੇ ਕੁਝ ਸਮਾਂ ਲਈ ਧੁੱਪ ਵਿੱਚ ਰੱਖੋ ਤਾਂ ਜੋ ਉਹ ਚੰਗੀ ਤਰ੍ਹਾਂ ਸੁੱਕ ਜਾਵੇ ਤੇ ਅੰਦਰਲੀ ਨਮੀ ਦੂਰ ਹੋ ਜਾਵੇ। ਨਵਾਂ ਘੜਾ ਲਿਆਉਣ ਤੋਂ ਬਾਅਦ ਸਭ ਤੋਂ ਪਹਿਲਾਂ ਬੇਕਿੰਗ ਸੋਡਾ ਤੇ ਗਰਮ ਪਾਣੀ ਦਾ ਮਿਸ਼ਰਣ ਬਣਾਓ ਅਤੇ ਉਸ ਨੂੰ ਮਟਕੇ ਵਿੱਚ ਪਾ ਕੇ ਚੰਗੀ ਤਰ੍ਹਾਂ ਧੋ ਲਵੋ। ਇਸ ਤਰੀਕੇ ਨਾਲ ਘੜੇ ਵਿੱਚ ਗੰਦਗੀ ਅਤੇ ਬੈਕਟੀਰੀਆ ਨਸ਼ਟ ਹੋ ਜਾਂਦੇ ਨੇ। ਸਿਰਫ ਇੱਕ ਵਾਰੀ ਨਹੀਂ, ਸਧਾਰਨ ਰੂਪ ਵਿੱਚ ਵੀ ਮਟਕੇ ਦੀ ਨਿਯਮਿਤ ਤੌਰ ਤੇ ਸਫਾਈ ਕਰਦੇ ਰਹੋ ਤਾਂ ਜੋ ਪਾਣੀ ਹਮੇਸ਼ਾ ਸਾਫ਼ ਅਤੇ ਸਿਹਤਮੰਦ ਰਹੇ।
ਘੜੇ ਨੂੰ ਹਮੇਸ਼ਾ ਕਿਸੇ ਸਜਾਦ ਤੇ ਹਵਾਦਾਰ ਥਾਂ ਤੇ ਰੱਖੋ। ਇਸ ਨਾਲ ਪਾਣੀ ਕੁਦਰਤੀ ਢੰਗ ਨਾਲ ਠੰਡਾ ਰਹਿੰਦਾ ਹੈ ਤੇ ਉਸ ਦੀ ਗੁਣਵੱਤਾ ਵੀ ਬਣੀ ਰਹਿੰਦੀ ਹੈ। ਜੇ ਘੜੇ ਨੂੰ ਸਿੱਧੀ ਧੁੱਪ ਵਿੱਚ ਰੱਖਿਆ ਜਾਵੇ ਤਾਂ ਪਾਣੀ ਗਰਮ ਹੋ ਜਾਂਦਾ ਹੈ। ਪਾਣੀ ਵਾਲੇ ਨੂੰ ਤਾਜ਼ਗੀ ਦੀ ਥਾਂ ਗਰਮੀ ਦਾ ਅਨੁਭਵ ਹੁੰਦਾ ਹੈ। ਇਸ ਲਈ ਘੜੇ ਲਈ ਅਜਿਹੀ ਥਾਂ ਚੁਣੋ ਜਿੱਥੇ ਹਵਾ ਵੀ ਆਉਂਦੀ ਹੋਵੇ ਤੇ ਸੂਰਜ ਦੀ ਧੁੱਪ ਦਾ ਸਿੱਧੀ ਨਾ ਪੈਂਦੀ ਹੋਵੇ। ਜਦੋਂ ਵੀ ਘੜਾ ਲਿਆਉਂਦੇ ਹੋ ਤਾਂ ਸ਼ੁਰੂਆਤ ਵਿੱਚ ਤਿੰਨ ਚਾਰ ਦਿਨ ਲਈ ਉਸ ਨੂੰ ਪਾਣੀ ਨਾਲ ਭਰ ਕੇ ਰੱਖੋ। ਇਹ ਪਾਣੀ ਨਾ ਪੀਓ, ਇਸ ਨੂੰ ਬਾਅਦ ਵਿੱਚ ਸੁੱਟ ਦਿਓ। ਜੇਕਰ ਤੁਹਾਨੂੰ ਘਰ ਪੌਦੇ ਲੱਗੇ ਨੇ ਤਾਂ ਤੁਸੀਂ ਇਹ ਪਾਣੀ ਉਹਨਾਂ ਵਿੱਚ ਪਾ ਸਕਦੇ ਹੋ। ਘੜੇ ਵਿੱਚ ਪਾਣੀ ਨਿਯਮਤ ਤੌਰ ਤੇ ਬਦਲਦੇ ਰਹੋ। ਜੋ ਪਾਣੀ ਘੱਟ ਹੋਣ ਲੱਗੇ ਤਾਂ ਪਹਿਲਾਂ ਪੁਰਾਣਾ ਪਾਣੀ ਪੂਰਾ ਖਤਮ ਕਰੋ ਤੇ ਫਿਰ ਨਵਾਂ ਪਾਣੀ ਭਰੋ। ਇਸ ਤਰੀਕੇ ਨਾਲ ਘੜੇ ਦੀ ਸਫਾਈ ਵੀ ਹੋ ਜਾਂਦੀ ਹੈ ਤੇ ਨਵਾਂ ਪਾਣੀ ਵੀ ਤਾਜ਼ਾ ਬਣਿਆ ਰਹਿੰਦਾ ਹੈ। ਘੜੇ ਵਿੱਚ ਪਾਣੀ ਕੱਢਣ ਲਈ ਕਦੇ ਵੀ ਸਿੱਧਾ ਹੱਥ ਨਾ ਪਾਓ। ਹਮੇਸ਼ਾ ਕੋਈ ਸਾਫ਼ ਉਪਕਰਨ ਵਰਤੋ, ਜਿਵੇਂ ਕਿ ਵੱਡੇ ਚਮਚੇ, ਡੋਰੀ ਦੀ ਵਰਤੋਂ ਜਾਂ ਫਿਰ ਪਾਣੀ ਦੀ ਸਫਾਈ ਬਣੀ ਰਵੇ। ਦੱਸ ਦਈਏ, ਘੜੇ ਵਿੱਚ ਪਾਣੀ ਪਾਉਣ ਤੋਂ ਬਾਅਦ ਹਮੇਸ਼ਾ ਉਸ ਨੂੰ ਢੱਕ ਕੇ ਰੱਖੋ ਤਾਂ ਜੋ ਉਸ ਵਿੱਚ ਧੂੜ ਮਿੱਟੀ ਜਾਂ ਫਿਰ ਕੀੜੇ ਮਕੌੜੇ ਨਾ ਪੈ ਜਾਣ। ਪਰ ਧਿਆਨ ਰਹੇ, ਢੱਕਣ ਪੂਰੀ ਤਰ੍ਹਾਂ ਸਿੱਲ ਨਾ ਹੋਵੇ। ਅਜਿਹਾ ਨਾ ਹੋਵੇ ਘੜੇ ਨੂੰ ਹਵਾ ਹੀ ਨਾ ਮਿਲੇ। ਘੜੇ ਨੂੰ ਢੱਕਣ ਲਈ ਤੁਸੀਂ ਕੱਪੜਾ ਜਾਂ ਢਿੱਲਾ ਢੱਕਣ ਵਰਤ ਸਕਦੇ ਹੋ, ਜੋ ਧੂੜ ਨੂੰ ਰੋਕੇ ਤੇ ਹਵਾ ਦੀ ਆਵਾਜਾਈ ਵੀ ਬਣਾਈ ਰੱਖੇ। ਕਿਹਾ ਜਾਂਦਾ ਹੈ ਕਿ ਲਾਟਰੀ ਕਿਸਮਤ ਦੀ ਖੇਡ ਹੈ। ਇਹ ਕਿਸੇ ਕਿਸੇ ਨੂੰ ਨਿਕਲਦੀ ਹੈ। ਜਿਸ ਨੂੰ ਨਿਕਲਦੀ ਹੈ, ਉਸ ਦੀ ਕਿਸਮਤ ਬਣਾ ਦਿੰਦੀ ਹੈ। ਅਜਿਹੀ ਘਟਨਾ ਪਟਿਆਲਾ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਕਿਸਾਨ ਦੀ ਰਾਤੋਂ ਰਾਤ ਕਿਸਮਤ ਚਮਕ ਗਈ ਹੈ ਤੇ ਉਹ ਡੇਢ ਕਰੋੜ ਦਾ ਮਾਲਕ ਬਣ ਗਿਆ ਹੈ। ਜਾਣਕਾਰੀ ਅਨੁਸਾਰ ਦਸ ਹਜ਼ਾਰ ਰੁਪਏ ਪ੍ਰਤੀ ਮਹੀਨਾ ਕਮਾਉਣ ਵਾਲਾ ਸੁਖਦੇਵ ਸਿੰਘ ਇੱਕ ਆਮ ਕਿਸਾਨ ਲਾਟਰੀ ਨਾਲ ਡੇਢ ਕਰੋੜ ਦਾ ਮਾਲਕ ਬਣ ਗਿਆ। ਦੱਸ ਦਈਏ, ਕਿਸਾਨ ਸੁਖਦੇਵ ਸਿੰਘ ਪਿੰਡ ਦਿੱਤੂਪੁਰ ਦਾ ਰਹਿਣ ਵਾਲਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਪਸ਼ੂ ਪਾਲਣ ਵਿਭਾਗ ਵਿੱਚ ਠੇਕੇ ਤੇ ਬਤੌਰ ਸੇਵਾਦਾਰ ਕੰਮ ਕਰ ਰਿਹਾ ਸੀ। ਸੁਖਦੇਵ ਸਿੰਘ ਨੂੰ ਲਾਟਰੀ ਨਿਕਲਣ ਤੇ ਪੂਰੇ ਪਰਿਵਾਰ 'ਚ ਖੁਸ਼ੀ ਦਾ ਮਾਹੌਲ ਹੈ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਜੀ ਸੁਖਦੇਵ ਸਿੰਘ ਜੀ, ਅਹ ਕਿੰਨੇ ਦੀ ਲਾਟਰੀ ਨਿਕਲੀ ਹੈ ਤੇ- ਤੇ-
ਇਹ ਜੀ ਡੇਢ ਕਰੋੜ ਦੀ ਨਿਕਲੀ ਹੈ ਜੀ।
ਅੱਛਾ, ਕੀ ਕਰਦੇ ਹੋ ਤੁਸੀਂ?
ਮੈਂ ਜੀ ਹੁਣ ਤਾਂ ਪਸ਼ੂ ਪਾਲਣ ਦੇ ਵਿੱਚ ਨੌਕਰੀ ਕਰਦਾ ਜੀ, ਠੇਕੇਦਾਰੀ ਸਿਸਟਮ ਵਿੱਚ।
ਅੱਛਾ ਜੀ, ਕਦ ਤੋਂ ਨੌਕਰੀ ਕਰ ਰਹੇ ਹੋ?
ਹਾਂ, ਮੈਨੂੰ ਤਾਂ ਕਰਦੇ ਨੂੰ ਹੋ ਗਏ ਜੀ ਪੱਚੀ ਛੱਬੀ ਸਾਲ ਹੋ ਗਏ ਜੀ।
ਅੱਛਾ।
ਹਾਂ, ਪਹਿਲਾਂ ਖੇਤੀ ਕਰਦੇ ਤੇ ਹਾਂ, ਮੰਦੇ ਭਾਅ ਦੀ ਜ਼ਮੀਨ ਵਿਕ ਜਾਣ, ਜ਼ਿਮੀਦਾਰ।
ਅੱਛਾ।
ਹੁਣ ਆਪੇ ਪਸ਼ੂ ਪਾਲਣ ਚ ਠੇਕੇਦਾਰੀ ਸਿਸਟਮ ਵਿੱਚ ਮਿਹਨਤ ਕਰਦਾ ਜੀ, ਗਊਆਂ ਦੀ ਸੇਵਾ ਕਰਦੇ ਰਿਹਾ। ਚਲ ਆ ਵਾਹਿਗੁਰੂ ਨੇ ਸੁਣ ਲਈ, ਲਾਟਰੀ ਪਾਉਂਦੇ ਤੇ ਵਾਹਿਗੁਰੂ ਦਾ ਨਾਮ ਲੈ ਕੇ ਹੀ। ਹਾਂ,
ਤੇ ਘਰ ਦੇ ਵਿੱਚ ਕੌਣ ਕੌਣ ਹੈ?
ਘਰ ਦੇ ਵਿੱਚ ਮਾਇਆ ਮੇਰੇ ਘਰ ਵਾਲੀ ਹੈ ਜੀ, ਕੁੜੀਆਂ ਤੇ ਬੇਟੀਆਂ ਮੇਰੇ ਤਿੰਨੇ, ਉਹ ਵਿਆਹਤੀਆਂ ਮੈਂ।
ਤੇ ਕਿੰਨੀ ਤਨਖਾਹ ਸੀ ਤੁਹਾਡੀ?
ਮੇਰੀ ਤਨਖਾਹ ਜੀ ਹੁਣ ਹੈ ਕਿ ਜੀ ਨੌ ਹਜ਼ਾਰ ਛੇ ਸੌ ਮਿਲਦਾ ਜੀ।
ਹੂੰ।
ਨੌ ਹਜ਼ਾਰ ਛੇ ਸੌ। ਤੇ ਇੱਕਦਮ ਜਦੋਂ ਰਾਤੋਂ ਰਾਤ ਕਹਿੰਦੇ ਆ ਕਿਸਮਤ ਚਮਕੀ, ਤੇ ਕਿੱਦਾਂ ਦਾ?
ਬੜਾ ਖੁਸ਼ੀ ਹੋਈ ਜੀ ਜਦ ਮੈਨੂੰ ਆ ਲੱਗਾ ਰਾਤੋਂ ਰਾਤ ਮੈਂ ਕਹਿੰਦਾ ਵੀ ਮੇਰਾ ਸ਼ੁਕਰ ਹੈ, ਮੇਰਾ ਜਿਹੜਾ ਦਸ ਵਿਕੇ ਵਿਕਿਆ ਤੇ ਉਹ ਆ ਗਿਆ ਵਾਪਸ।
ਹੂੰ।
ਖੁਸ਼ ਹੈ, ਬੜੀ ਖੁਸ਼ੀ ਹੈ, ਸਾਰੇ ਪਰਿਵਾਰ ਨੂੰ ਖੁਸ਼ੀ ਹੈ ਜੀ।
ਲੱਗਦਾ ਹੈਗਾ ਕਿ ਆ, ਆ ਜਿਹੜੀ ਜ਼ਮੀਨ ਚਲੀ ਗਈ ਸੀ ਵਾਪਸ ਲੈ ਕੇ ਆਵਾਂ?
ਹਾਂ ਜੀ ਹਾਂ, ਬਸ ਗੁਰੂ ਨੇ ਭੇਜਤੀ ਜੀ, ਗੁਰੂ ਦੀ ਗੁਰੂ ਦੀ ਕਿਰਪਾ ਹੈ।
ਖਰੀਦੋਗੇ ਫਿਰ ਉਹਨੂੰ? ਤਾਂ ਅਹ, ਨੌਜਵਾਨਾਂ ਨੂੰ ਕੀ, ਅਹ, ਦੇਣਾ ਚਾਹੁੰਦੇ ਸੰਦੇਸ਼?
ਨੌਜਵਾਨ ਨੂੰ ਇਹ ਕਹਿੰਦੇ ਵੀ ਨਸ਼ਾ ਲਾਓ ਨਾ ਸਰੀਰ ਨੂੰ, ਗਰੀਬੀ ਅਮੀਰੀ ਆਉਂਦੀ ਰਹਿੰਦੀ ਹੈ। ਮੈਂ ਜਿਕਣਾ ਹੈ ਨਸ਼ਾ ਨਹੀਂ ਸਰੀਰ ਨੂੰ ਲੈ, ਕਿਰਤ ਕਰਦਾ ਰਿਹਾ, ਦੁੱਖ ਸੁੱਖ ਨਿਸ਼ਾਨ ਤੇ ਆਵੇ ਨੇ, ਆਪਦਾ ਕਿਰਤ ਕਰੋ, ਕਦੇ ਐ ਨਾ ਘਬਰਾਓ ਨਾ, ਵਾਹਿਗੁਰੂ ਤੇ ਭਾਣਾ ਰੱਖੋ।
ਵੀ ਕਿਸਮਤ ਅਜਮਾਉਂਦੇ ਰਹੋ।
ਆਹ, ਕਿਸਮਤ ਕਦੇ ਖੁੱਲਦੀ, ਉਹ ਆਪੇ ਖੁੱਲੀ ਹੈ ਹੁਣ। ਹਾਂ,
ਜਿਹੜੀ ਜਿਹੜੀ ਇਨਾਮ ਦੀ ਰਾਸ਼ੀ ਮਿਲੀ ਆ, ਉਹਦਾ ਕੀ ਕਰੋਗੇ ਫਿਰ ਤੁਸੀਂ?
ਉਹਦਾ ਜੀ ਆਪਾਂ ਕੋਈ ਪਸ਼ੂ ਪਾਲਣ ਦਾ ਪਸ਼ੂ ਰੱਖ ਲਾਂਗੇ ਤਾਂ ਇੱਕ ਮਿਹਨਤ ਕਰਾਂਗੇ ਜੇ, ਹਾਂ, ਕਿਰਤ ਕਰਾਂਗੇ।
ਅੱਛਾ।
ਜ਼ਿਮੀਂਦਾਰਾਂ ਖੇਤੀ ਕਰਦੇ ਆ ਪਹਿਲਾਂ ਵੀ, ਹੁਣ ਵੀ ਆਪਦਾ ਪਸ਼ੂ ਨੂੰ ਕੱਖ ਪਈਆਂ, ਉਹ ਵੀ ਖੇਤੀ ਜ਼ਿਮੀਂਦਾਰਾਂ ਦਾ ਹੀ ਕੰਮ ਹੈ।
ਤੇ ਹੁਣ ਆਹ ਜਿਹੜਾ ਹੈਗਾ ਅਹ, ਕਹਿੰਦੇ ਸੁਣਿਆ ਤੁਸੀਂ ਸਾਈਕਲ ਤੇ ਰਹਿੰਦੇ ਹੋ ਅੱਜ?
ਹਾਂ ਜੀ, ਕਰੀਏ ਮਿਹਨਤ ਸਾਈ- ਸਾਈਕਲ ਤੇ ਹੀ।
ਹੁਣ ਵੀ ਸਾਈਕਲ ਚਲਾਉਂਦੇ ਹੋ?
ਹਾਂ ਜੀ ਹਾਂ, ਤੀਹ ਕਿਲੋਮੀਟਰ ਤੇ ਆ ਕੁੱਲੇ ਮਾਜਰੇ ਕੱਖ ਲਿਆਉਂਦੇ ਰਹੇ ਵੱਢ ਕੇ ਜਾਉਰੀ ਦੀ ਫਾਰਮ ਪਟਿਆਲੇ ਦਾ, ਤੇ ਉੱਥੇ ਵੀ ਸਾਈਕਲ ਤੇ ਜਾਂਦਾ ਸੀ।
ਹੂੰ। ਹੁਣ ਨੌਕਰੀ ਵੀ ਸਾਈਕਲ ਤੇ ਜਾਂਦੇ ਸੀ?
ਹਾਂ, ਹੁਣ ਵੀ ਉਹਦਾ ਹਾਂ, ਸਾਈਕਲ ਤੇ ਹੀ।
ਸਾਈਕਲ। ਹੁਣ ਅਹ, ਮਹਾਰਾਜ ਨੇ ਬਖਸ਼ਿਸ਼ ਕਰੀ ਹੈਗੀ ਆ, ਹੁਣ ਲੱਗਦਾ ਫਿਰ ਗੱਡੀ ਗੁੱਡੀ ਲਾਉਂਗੇ?
ਨਾ ਜੀ, ਗੱਡੀ ਨਹੀਂ ਕਰਾਂ ਰਹਾਂਗੇ ਆਪਣਾ ਸਾਧੂ ਹੀ ਸਾਹਮਣੇ ਤੇ ਆ ਸਾਈਕਲ ਆ ਬਸ ਠੀਕ ਹੈ।
ਅੱਛਾ, ਸਾਈਕਲ ਠੀਕ।
ਹਾਂ ਹਾਂ, ਮਿਹਨਤ ਕਰੋ, ਆਪਾਂ ਤਾਂ ਕਹਿੰਦੇ ਵੀ ਖਰਚ ਨਜਾਇਜ਼ ਨਾ ਕਰੋ।
ਅੱਛਾ, ਕਦ ਤੋਂ ਲਾਟਰੀ ਬਾਰੇ ਸੀ ਤੁਸੀਂ?
ਮੈਨੂੰ ਜੀ ਵੀਹ ਬਾਈ ਸਾਲ ਦਾ ਗੇੜ ਹੋ ਗਿਆ ਇਸੇ ਦੁਕਾਨ ਤੇ। ਮੈਂ ਕਦੇ ਇੱਕ ਦੋ ਸਾਲ ਦੇ ਵਿੱਚ ਇੱਕ ਦੋ ਲੈਟਰੀਆਂ ਪਾ ਜਾਂਦਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦੀਵਾਨ ਚੰਦ ਹੈ, ਜੀਐਮਡੀ ਲੋਟਰੀ ਏਜੰਸੀ ਪਟਿਆਲਾ, ਆਰਿਆ ਸਮਾਜ ਚੌਂਕ 'ਚ। ਮੈਂ ਆਪਣੇ ਲੋਟਰੀ ਆਪਣੇ ਹੋਲਸੇਲ ਏਜੰਟ। ਮੇਰੇ ਤੋਂ ਟਿਕਟ ਵਿਕਿਆ ਨਾ, ਨਾਲ ਲੱਗੇ ਸੀ ਆਪਣੇ ਇੰਟਰਨੈਸ਼ਨਲ ਲੋਟਰੀ ਵਾਲੇ, ਉਹਨਾਂ ਦੇ ਸ- ਦੁਕਾਨ ਤੋਂ ਸੇਲ ਹੋਇਆ। ਸਰਦਾਰ ਜੀ ਸੁਖਦੇਵ ਸਿੰਘ ਜੀ ਦਾ ਨਾਮ ਨਿਕਲਿਆ ਡੇਢ ਕਰੋੜ ਦਾ। ਰਾਤ ਨੂੰ ਪਤਾ ਲੱਗਿਆ ਸਾਨੂੰ ਵੀ ਨਾਮ ਨਿਕਲਿਆ ਹੈ। ਮੈਂ ਫੋਨ ਮਾਰਿਆ, ਦੇਖਿਆ ਉਹਨਾਂ ਮੈਂ ਇੰਟਰਨੈਸ਼ਨਲ ਲੋਟਰੀ ਵਾਲੇ ਨੇ ਕਹਿੰਦਾ ਹਾਂਜੀ, ਤੁਹਾਡਾ ਨਾਮ ਨਿਕਲਿਆ ਹੈ। ਨੰਬਰ ਬੁਲਾਇਆ, ਦੇਖਿਆ ਸੇਮ ਸੀਗਾ। ਸੁਬਾਹ ਇਹਨੇ ਘਰ ਗਏ, ਜਾ ਕੇ ਦੱਸਿਆ, ਇਹਨੂੰ ਬੜੀ ਖੁਸ਼ੀ ਹੋਈ ਨਾਮ ਨਿਕਲਿਆ, ਕਿਉਂਕਿ ਐਡੀ ਬੜੀ ਅਮਾਉਂਟ ਸੀ ਤੇ ਬੜੇ ਖੁਸ਼ੀ ਹੋਣੀ ਹੋਣੀ। ਸਾਰਾ ਪਰਿਵਾਰ ਬੜਾ ਖੁਸ਼ ਰਿਹਾ। ਮੈਂ ਬੁਲਾਇਆ ਆਪੇ ਕਹਿੰਦੇ ਟਿਕਟ ਕਿਵੇਂ ਕਰਨਾ ਜੀ, ਜਮ੍ਹਾਂ ਕਰਾਉਣ ਚੱਲਣਾ ਹੈ। ਮੈਂ ਕੋਈ ਗੱਲ ਨਹੀਂ, ਜਦੋਂ ਖੁੰਝ ਆਵਾਂਗੇ। ਅੱਜ ਅਸੀਂ ਦਿਨ ਮੰਗਲਵਾਰ ਟਿਕਟ ਜਮ੍ਹਾਂ ਕਰਾਉਣ ਚੱਲੇ ਹਾਂ ਚੰਡੀਗੜ੍ਹ ਇਹਨਾਂ ਦਾ ਤੇ ਲੁਧਿਆਣੇ ਹੈ।
ਤੇ ਕਿੰਨੇ ਪੈਸੇ ਮੰਨੇ ਜੀ? ਡੇਢ ਕਰੋੜ ਡੇਢ ਕਰੋੜ।
ਬਿਲਕੁਲ ਟੈਕਸ ਕੱਟ ਦੋ ਤੀਹ ਪਰਸੈਂਟ ਜੀ, ਬਾਕੀ ਇਹਨਾਂ ਦੇ ਅਮਾਉਂਟ ਆਏਗੀ, ਉਦੋਂ ਜੋ ਪ੍ਰੋਸੀਜਰ ਗਵਰਨਮੈਂਟ ਦਾ ਹੈਗਾ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।